ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਜਿਨ੍ਹਾਂ ਨੇ ਵੀਡੀਓਜ਼ ਨੂੰ ਇੰਨਾ ਪਿਆਰ ਦਿੱਤਾ। ਤੇ ਇੱਕ ਗੱਲ ਹੋਰ, ਆਪਾਂ ਵੀਡੀਓ ਇਹ ਸਿਰਫ entertainment ਵਾਸਤੇ ਬਣਾਉਂਦੇ ਆ, ਕੋਈ ਵੀ ਇਹਨੂੰ ਸੀਰੀਅਸ ਨਾ ਲਵੇ।
आइए देखते हैं, मजा आएगा। <laughs> ये।
ਸਾਰੇ ਪੇਜਾਂ ਵਾਲੇ ਹਟ ਗਏ ਸੀਗੇ, ਬਟ ਇੱਕ ਪੇਜ ਆ ਬਿੱਲਾ ਬਦਮਾਸ਼, ਇਹਨੇ ਮੈਨੂੰ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ। ਮੈਨੂੰ
ਤੰਗ ਤਾਂ ਤੂੰ ਵੀ ਬਹੁਤ ਕਰਦੀ ਆ, ਸਾਨੂੰ ਤੇਰਾ ਕੀ ਕਰੀਏ? ਰੋਂਦਾ ਵੀ ਤੂੰ ਐਕਸ਼ਨ ਨਾਲ ਆ।
ਪਰ ਕਰਵਾਤਾ, ਬਟ ਨਹੀਂ ਹਟ ਰਿਹਾ। ਕੱਲਾ ਆ ਪੇਜ ਵਾਲਾ ਜਿਹੜਾ ਮੈਨੂੰ ਬਹੁਤ ਤੰਗ ਕਰ ਰਿਹਾ, ਠੀਕ ਆ, ਇਹਦੇ ਕਰਕੇ
ਬਿਆਸ ਵਿੱਚ ਪਾਣੀ ਬਹੁਤ ਆਇਆ ਹੋਇਆ, ਚੁੱਪ ਕਰਕੇ ਛਾਲ ਮਾਰ ਦੇ ਵਿੱਚ।
ਹੋਇਆ, ਮੈਨੂੰ ਬਹੁਤ ਤੰਗ ਕਰ ਰਿਹਾ ਆ। ਪਲੀਜ਼ ਸਾਰੇ ਜਣੇ ਇਹਦਾ ਅਕਾਊਂਟ ਬੰਦ ਕਰਵਾਓ, ਠੀਕ ਆ। ਇਹ ਮੇਰੀਆਂ ਬਹੁਤ ਬਹੁਤ
ਬੜੇ ਦੁਖੀ ਮਨ ਨਾਲ ਹੱਸਣਾ ਪੈ ਰਿਹਾ।
ਬਹੁਤ ਜ਼ਿਆਦਾ ਡਿਪਰੈਸ਼ਨ ਹੋ ਰਿਹਾ। ਜੇ ਮੈਨੂੰ ਕੁਝ ਵੀ ਹੁੰਦਾ, ਮੈਂ ਸਾਰੇ ਆਪਦੇ ਕੱਟ ਮਾਰੇ ਹੋਏ ਆ। ਜੇ ਮੈਨੂੰ ਕੁਝ ਵੀ ਹੁੰਦਾ, ਇਹ ਪੇਜ ਵਾਲਾ ਰਿਸਪੌਂਸਿਬਲ।
ਤੂੰ ਚੁੱਪ ਕਰਕੇ ਗਲਤ ਕਦਮ ਚੱਕ ਲਾ।
ਚਾਰ ਦਿਨਾਂ ਤੋਂ ਬਲੈਕਮੇਲ ਕਰ ਰਿਹਾ, ਠੀਕ ਆ। ਇਹਨੇ ਮੇਰੀਆਂ ਹੱਦੋਂ ਵੱਧ ਲਾਈਕ ਐਕਸੈਸ ਲੈਵਲ ਵਾਲੀਆਂ ਵੀਡੀਓ,
ਬੂਥੀ ਕਿਵੇਂ ਬਣਾ ਬਣਾ ਕੇ ਬੋਲਦਾ, ਮਰ ਜਾ ਕੁਝ ਖਾ ਕੇ ਬੇੜਾ ਬੈਠੀ ਵਾਲਿਆ।
ਠੀਕ ਆ। ਮੈਂ ਇਹਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਵਾਰਨਿੰਗ ਦਿੱਤੀ ਸੀ, ਇਹ ਤੋਂ ਬਾਅਦ ਸਿੱਧਾ ਇਹ ਤੇ ਐਕਸ਼ਨ ਆਊਗਾ, ਠੀਕ ਆ। ਇਹ ਮੈਨੂੰ ਬਲੈਕਮੇਲ ਕਰਕੇ ਕਹਿੰਦਾ ਆ ਮੈਨੂੰ ਮਿਲਣਾ। ਬ్రో, ਮੈਂ ਤੈਨੂੰ ਕਾਹਤੋਂ ਮਿਲਾਂ? ਤੂੰ
ਬੜੀ ਰਵੀਨਾ ਟੰਡਨ ਆ, ਕਰਦੇ ਤੈਨੂੰ ਬਲੈਕਮੇਲ। ਅਗਲੇ ਨੇ ਕੋਈ ਗੱਲ ਕਰਨੀ ਹੋਣੀ ਤਾਂ ਹੀ ਮਿਲਣ ਬੁਲਾਉਂਦਾ।
ਅਕਾਊਂਟ ਰਿਪੋਰਟ ਹੋਊ, ਮੈਂ ਸਾਈਬਰ ਸੈੱਲ 'ਚ ਐਪਲੀਕੇਸ਼ਨ ਲਿਖ ਕੇ ਦੇ ਦੇਣੀ ਆ, ਠੀਕ ਆ। ਤੇ
ਤੂੰ ਆਪਣਾ ਮੰਜਾ ਬਿਸਤਰਾ ਸਾਈਬਰ ਸੈੱਲ ਦੇ ਦਫ਼ਤਰ ਵਿੱਚ ਹੀ ਲੈ ਜਾ।
ਤੇਰੀ ਵਾਕ, ਤੇਰੀ ਟਾਕ ਬੜੀ ਗ੍ਰੈਂਡ।
ਇੱਛਾਧਾਰੀ ਛੱਕਾ। ਇਹੋ ਜਿਹੀ ਤੋਰ ਤਾਂ ਅਸਲੀ ਕੁੜੀਆਂ ਨੂੰ ਨਹੀਂ ਆਉਂਦੀ।
ਵਾਕ ਤੇਰੀ ਟਾਕ ਬੜੀ ਗ੍ਰੈਂਡ, ਤੂੰ ਨਿਰੀ ਫੈਸ਼ਨ ਕੁੜੀਏ।
ਤੂੰ ਨਿਰਾ ਟੈਂਪੂ ਕੁੜੀਏ। ਗੁਰੂ ਰੰਧਾਵਾ ਵੀ ਸੋਚਦਾ ਹੋਣਾ ਵੀ ਹੁਣ ਤੋਂ ਕੁੜੀਆਂ ਵਾਲੇ ਗੀਤ ਨਹੀਂ ਕੱਢਣੇ। ਉਹ ਦਿਨ ਦੂਰ ਨਹੀਂ ਜਦੋਂ ਸੁਹਾਗ ਰਾਤ ਨੂੰ ਦਿਲ ਟੁੱਟਣੇ ਮੁੰਡਿਆਂ ਦੇ।
ਮਾਂ ਨੀ ਮਾਂ, ਮੈਨੂੰ ਦੇ ਦਿਲਾਸੇ, ਕਹਿ ਉਹਨੂੰ ਮੇਰੇ ਮੋੜ ਦੇ ਹਾਸੇ।
ਮਾਂ, ਮੋਟਾ ਜਿਹਾ ਡੰਡਾ ਲਿਆ ਕੇ ਇਹਦੇ ਤੋੜ ਦੇ ਪਾਸੇ। ਬਾਈ, ਤੇਰੇ ਕੱਛਾਂ ਦੇ ਬਾਲ ਦਿਖੀ ਜਾਂਦੇ ਨੇ ਓਏ।
ਕੀ ਕਰਾਂ ਮੈਨੂੰ ਦੱਸ ਨੀ ਮਾਏ, ਬੁੱਕਲ ਦੇ ਵਿੱਚ ਰੱਖ ਨੀ ਮਾਏ। ਚੱਲਦਾ
ਕੀ ਸੱਪ ਲੜ ਗਿਆ ਤੇਰੇ? ਧੀ ਰਾਣੀਏ, ਕੋਈ ਗਾਣਾ ਤਾਂ ਛੱਡ ਦੇ, ਸਾਰੇ ਗਾਣਿਆਂ ਵਿੱਚ ਤੂੰ ਉੱਪਰ ਹੀ ਹੁੰਦੀ ਆ। ਮੈਨੂੰ ਲੱਗਦਾ ਕੋਈ ਬੋਲੀ ਲਾ ਕੇ ਛੱਡ ਗਿਆ।
ਸੀਗਾ ਉਹਦੇ ਕੋਲੇ ਮੇਰਾ ਕੁਝ ਡਾਟਾ ਸੀਗਾ ਜਾਂ ਮੇਰੀਆਂ ਕੁਝ ਵੀਡੀਓਜ਼ ਸੀਗੀਆਂ, ਠੀਕ ਆ। ਉਹ ਮੇਰੀਆਂ ਵੀਡੀਓਜ਼ ਉਹਨੇ ਲੀਕ ਕਰਤੀਆਂ ਤੇ
ਖਾਨਾ ਬਦੋਸ਼ਾ, ਤੂੰ ਹਰ ਵਾਰ ਨਵਾਂ ਹੀ ਸੱਪ ਕੱਢਦਾ ਕੋਈ ਨਾ ਕੋਈ। ਮੈਨੂੰ ਤੇਰੇ ਤੇ ਤਰਸ ਵੀ ਆਉਂਦਾ ਤੇ ਹਾਸਾ ਵੀ।
ਜੋ ਮੇਰੀ ਸਨੈਪਚੈਟ ਤੋਂ ਮੇਰਾ ਹੀ ਡਾਟਾ ਚੱਕ ਕੇ ਤੂੰ ਮੇਰੀਆਂ ਵੀਡੀਓਜ਼ ਅਪਲੋਡ ਕਰ ਰਿਹਾ, ਠੀਕ ਆ, ਜੋ ਕਿ ਗਲਤ ਆ। ਤੇ ਜਿਹੜਾ ਤੇਰਾ ਇੱਕ ਪਹਿਲਾਂ
ਬਸ ਕਰ ਵੱਡੀ ਹੁਸਨ ਪਰੀ।
ਮੇਰੇ ਤੈਨੂੰ ਸਿੱਧੀ ਵਾਰਨਿੰਗ ਆ, ਠੀਕ ਆ, ਮੇਰੀਆਂ ਵੀਡੀਓਜ਼ ਪਾਉਣਾ ਹਟ ਜਾ।
ਪਹਿਲਾਂ ਕਿਹੜਾ ਤੇਰੇ ਝੰਡੇ ਝੂਲਦੇ ਆ।
ਵੀ ਪਵਾ ਦੇ ਸਾਡੇ ਵੈਰ ਨਾ ਕਰੋ, ਮੰਨਿਆ ਕਿ ਤੇਰਾ ਵੀ ਬਹੁ ਹੁਸਨ ਕਮਾਲ, ਬਾਈ ਵੀ ਜੱਟਾਂ ਦੇ ਪੁੱਤਾਂ ਦੀ ਵੀ ਆ ਜ਼ਹਿਰ ਨਾ ਕਰੋ। ਮੁੰਡੇ ਬਿੱਲੋ ਵੱਜਦੇ ਸੀ ਸਿਰੇ ਦੇ ਸ਼ਿਕਾਰ।
ਦੇਖ ਕੇ ਉਲਟੀ ਆਉਂਦੀ ਆ ਭਰਾਵਾ, ਪਲੀਜ਼ ਏਦਾਂ ਦੇ ਗੰਦੇ ਗੰਦੇ ਪੋਜ ਨਾ ਮਾਰ, ਕਿਸੇ ਦਿਨ ਤੇਰੇ ਚਪੇੜਾਂ ਵੱਜ ਜਾਣੀਆਂ ਕਿਸੇ ਤੋਂ। ਇੱਛਾਧਾਰੀ ਨਾਗ। ਇਹਨਾਂ ਦੇ ਘਰ ਦੇ ਵੀ ਨਹੀਂ ਰੋਕਦੇ ਘੂਸਿਆਂ ਨੂੰ।
ਨੀ ਤੇਰੇ ਪਿੱਛੇ ਛੱਡ ਦਿੱਤਾ ਟਾਈਮ ਪਾਸ ਸੋਹਣੀਏ।
ਇਹਦੇ ਘਰ ਦੇ ਵੀ ਸੋਚਦੇ ਹੋਣੇ ਆ ਆਹ ਕਿਹਦੀ ਲੋਹੜੀ ਵੰਡ ਬੈਠੇ।
ਬੱਚੇ ਜੇ ਤੇਰੇ ਤੇ ਜਵਾਨੀ ਬੋਲਦੀ ਆਜੀ
ਸਾਲਾ ਐਵੇਂ ਹੀ ਕਿਊਟ ਬਣੀ ਜਾਂਦਾ। ਦੇਖ ਕੀ ਲੱਛਣ ਕਰਦੀ ਆ।
ਵੀਕਐਂਡ ਮਿਲਾਂਗੇ ਕਲੱਬ ਚ, ਓ ਯਾਰ ਨਾਲ
ਕਲੱਬ 'ਚ ਗਾਹਕ ਲੱਭਣ ਗਿਆ।
ਓ ਯਾਰ ਨਾਲ ਆਖੇ ਆਉਣਗੇ।
ਅਸਤਰ ਨਹੀਂ ਖਸਤਰ।
ਬਟ ਮੈਂ ਕਦੇ ਕਿਸੇ ਨੂੰ ਮਾੜਾ ਨਹੀਂ ਕਿਹਾ, ਤੇ ਮੈਂ ਇਹ ਉਮੀਦ ਕਰਦਾ ਹਾਂ ਸਾਰਿਆਂ ਨੂੰ, ਜਿੰਨੀ ਵੀ ਆਡੀਅੰਸ ਮੈਨੂੰ ਦੇਖ ਰਹੀ ਆ, ਕਿ ਪਲੀਜ਼ ਕਦੇ ਕਿਸੇ ਨੂੰ ਨਾ ਗਲਤ ਕਮੈਂਟ ਨਾ ਕਰਿਆ ਕਰੋ।
ਤੁਸੀਂ ਗਲਤ ਲੱਛਣ ਕਰੋ ਤੇ ਅਸੀਂ ਕਮੈਂਟ ਵੀ ਨਾ ਕਰੀਏ। ਹੋਰ ਤੇਰੇ ਅੱਗੇ ਹੁਲਾ ਲਾਲਾ ਕਰੀਏ ਸਾਲਿਆ ਟੈਂਪੂਆ।
ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਕਿਸੇ ਦਾ ਦਿਲ ਦੁਖਾਉਂਦੇ ਆ ਨਾ, ਉਹ ਅਗਲੇ ਬੰਦੇ ਨੂੰ ਬਹੁਤ ਗਲਤ ਫੀਲ ਹੁੰਦਾ ਆ ਕਿ
ਘੂਸੇ ਪੁੱਤ ਨਾ ਜੰਮੀਏ ਧੀ ਅੰਨੀ ਚੰਗੀ।
ਉਦੋਂ ਲਾਈਕ ਮੈਂ ਬਹੁਤ ਕੁਝ ਫੇਸ ਕੀਤਾ ਆ ਉਹ ਟਾਈਮ 'ਚ ਜਦੋਂ ਮੈਂ ਹਸਪੀਟਲਾਈਜ਼ ਸੀ ਤੇ ਮੇਰੇ
ਸਰਦਾਰ ਸੀਰੀਅਸ ਕਰਤਾ ਪਤੰਦਰ ਨੇ। ਮਰਿਆ ਕਿਉਂ ਨਹੀਂ ਫਿਰ ਤੂੰ? ਕੀ ਲੱਛਣ ਕਰਦਾ।
ਲੋਕ
ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਦਿੰਦੇ, ਇਹਦਾ ਤਾਂ ਰੌਲਾ ਜਿਹਾ।
ਬਹੁਤ ਜ਼ਿਆਦਾ ਤੰਗ ਕਰਦੇ ਨੇ। ਤੁਸੀਂ ਕਿਸੇ ਨੂੰ ਪਲੀਜ਼ ਇੰਨਾ ਤੰਗ ਨਾ ਕਰੋ ਕਿ ਅਗਲਾ ਬੰਦਾ ਸੱਚੀ ਕੋਈ ਗਲਤ ਸਟੈਪ ਚੱਕ ਲੇ।
ਮੈਂ ਤੇਰੇ ਨਾਲ ਆ, ਤੂੰ ਗਲਤ ਸਟੈਪ ਚੱਕ ਲਾ।
ਆ ਪੇਜ ਆ ਬਿੱਲਾ ਬਦਮਾਸ਼, ਇਹਨੂੰ ਮੈਂ ਪਹਿਲਾਂ ਤਿੰਨ ਚਾਰ ਵਾਰ ਸਮਝਾਇਆ ਸੀ ਤੂੰ ਮੇਰੀਆਂ ਵੀਡੀਓਜ਼ ਨਾ ਪਾ, ਤੇਰੇ ਪਹਿਲਾਂ ਵੀ ਮੈਂ ਦੋ ਤਿੰਨ ਪੇਜ ਉਡਾਏ ਨੇ, ਠੀਕ ਆ। ਮੇਰੀ ਇਹ ਤੈਨੂੰ ਸਿੱਧੀ ਸਿੱਧੀ ਵਾਰਨਿੰਗ ਆ, ਇਹ ਤੋਂ ਬਾਅਦ ਸਿੱਧਾ ਮੈਂ ਤੇਰੀ ਸਾਈਬਰ ਸੈੱਲ 'ਚ ਕੰਪਲੇਨ ਕਰਨੀ ਆ।
ਬਸ ਕਰ ਹੁਣ ਤਾਂ, ਸਾਈਬਰ ਸੈੱਲ ਵਾਲਿਆਂ ਦਾ ਰਜਿਸਟਰ ਵੀ ਭਰ ਗਿਆ ਹੁਣ ਕੱਲੀਆਂ ਤੇਰੀਆਂ ਕੰਪਲੇਂਟਾਂ ਦੇ ਨਾਲ। ਟੈਂਪੂਆਂ ਦਾ ਰਾਜਾ।
ਮੈਨੂੰ ਭੇਜੀ ਆ ਸਾਰਿਆਂ ਨੇ, ਸਕਰੀਨ ਰਿਕਾਰਡਿੰਗਾਂ ਲੋਕਾਂ ਕੋਲੇ ਪਈਆਂ ਨੇ, ਠੀਕ ਆ। ਜਿਹੜਾ ਜਿਹੜਾ ਤੂੰ ਕੁਛ ਗੰਦ ਪਾਇਆ ਟੈਲੀਗ੍ਰਾਮ ਤੇ।
ਅੱਛਾ, ਤੂੰ ਤਾਂ ਕਿਤੇ ਬਹੁਤ ਵਧੀਆ ਕੰਮ ਕੀਤਾ ਸਾਲਾ ਗੰਦ ਪਾਏ ਦਾ। ਤੈਨੂੰ ਸ਼ਰਮ ਨਹੀਂ ਆਉਂਦੀ ਓਏ, ਸੱਚੀ ਸੱਚੀ ਦੱਸ।
ਮੈਨੂੰ ਚਾਹੇ ਤੁਸੀਂ ਕੁੜੀ ਹੋ, ਚਾਹੇ ਤੁਸੀਂ ਮੁੰਡਾ ਹੋ, ਚਾਹੇ ਤੁਸੀਂ ਕੁਛ ਵੀ ਹੋ, ਹਾਂ
ਹਰ ਟਾਈਮ ਮੁੰਡਾ ਵੀ ਪੈਸੇ ਲਾਉਂਦਾ।
ਦੋਵਾਂ ਨੇ ਮੈਚਿੰਗ ਕੀਤੀ ਹੋਈ ਆ।
ਬਣਾ ਰੱਖਿਆ ਆ ਕਿ ਜੀ ਸਾਡਾ ਬॉयਫ੍ਰੈਂਡ ਹੈ, ਸਾਡਾ ਸਾਰਾ ਖਰਚਾ ਚੁੱਕੇ, ਸਾਡੀ ਸ਼ਾਪਿੰਗ।
ਤੂੰ ਸੁਸਾਈਡ ਹੀ ਕਰ ਲਾ। ਸਰਕਾਰ ਕੁੱਤਿਆਂ ਦੀ ਜਗ੍ਹਾ ਤੇ ਇਹਨਾਂ ਨੂੰ ਕਿਉਂ ਨਹੀਂ ਚੱਕ ਰਹੀ?
ਮੇਰੀ ਦੇਖ ਲਿਆ ਸੀ ਉਹਨੇ ਕੋਈ ਪੈਰ ਦੱਬਦਾ
ਇਹਨਾਂ ਦੀ ਵੀ ਕੋਈ ਪੈੜ ਦਾ ਉਹਦਾ। ਮਰ ਜੇ ਤੇਰੀ ਪੈੜ ਨੱਪਣ ਵਾਲਾ।
ਆ ਗਿਆ ਬੰਦਾ ਭੜਕਾਉਣ ਜਲੰਧਰ ਨੀ, ਮੇਰਾ ਨੰਬਰ ਮੰਗੇ ਜੇ ਕੋਈ।
ਕੁੜੀਆਂ ਦੀ ਜਗ੍ਹਾ ਲੈ ਲੈਣੀ ਇਹਨਾਂ ਨੇ, ਫਿਰ ਕੁੜੀਆਂ ਦਾ ਮੇਕਅਪ ਕਰਿਆ ਹੋਇਆ ਵੀ ਨਹੀਂ ਦੇਖਣਾ ਕਿਸੇ ਨੇ। ਗੁੜ ਵੰਡਿਆ ਖੂਹ ਖਾਤੇ ਗਿਆ, ਸਾਲਾ ਗੰਦੀ ਨਸਲ ਤੋਂ ਵੀ ਭੈੜਾ।
ਦਿਲ ਦੀ ਏ ਤੂੰ ਰਾਣੀ, ਤੇਰਾ ਲੰਘਿਆ ਨਾ
ਓਏ ਪਾਈ ਕੀ ਫਿਰਦਾ ਤੂੰ, ਸ਼ਰਮ ਸ਼ੁਰਮ ਨਹੀਂ ਆਉਂਦੀ?
ਸੇ ਦਿਲ ਦੀ ਏ ਤੂੰ ਰਾਣੀ।
ਰਾਣੀ ਨੀ ਕਾਣੀ। Tempo ultra pro Max.
ਮੇਰੇ ਪਿੱਛੇ ਵੀ ਪਲਾਜ਼ੇ ਚ ਲੜਾਈ ਬੜੀ ਆ, ਦੇਖ ਜੱਟੀ ਦੀ ਟਰੱਕ ਤੋਂ
ਤੇਰੇ ਪਿੱਛੇ ਤਾਂ ਪਿੰਡ ਦੀ ਲੜਾਈ ਨਹੀਂ ਹੋਣੀ, ਤੂੰ ਪਲਾਜ਼ੇ ਦੀ ਗੱਲ ਕਰਦਾ।
ਚੜਾਈ ਬੜੀ ਆ। ਮੇਰੀ ਗੱਡੀ ਨੇ ਵੀ ਸ਼ਹਿਰ ਅੱਗ ਲਾਈ ਬੜੀ ਆ, ਜੀ ਤੂੰ ਗਾਣਿਆਂ ਚ ਦੱਬੀ ਨਹੀਂ ਤੇ ਰੱਖਦਾ। ਸ਼ਹਿਰ ਚ ਤੂੰ ਬੜਾ ਬਦਨਾਮ ਮੁੰਡਿਆ ਉਂਝ।
ਸਵਿਫਟ ਵਾਲਾ ਚੰਗਾ ਹੁੰਦਾ, ਤੇਰੇ ਉੱਤੇ ਚਾੜ੍ਹ ਦਿੰਦਾ।
ਹੋ ਕਿਤੇ ਲੱਗ ਜਾਣ ਨਜ਼ਰਾਂ ਨਾ ਮੇਰੀਆਂ, ਤੂੰ ਐਨੀ ਸੋਹਣੀ ਲੱਗਿਆ ਨਾ।
ਨਜ਼ਰ ਵੀ ਪਛਤਾਊਗੀ ਤੈਨੂੰ ਲੱਗ ਕੇ। ਤੇਰੇ ਵੱਡੇ ਭਰਾ ਦੇ ਜਵਾਕ ਕਨਫਿਊਜ਼ ਹੋਣੇ, ਅਨੂ ਚਾਚਾ ਬੋਲੀਏ ਕਿ ਭੂਆ।
ਠੀਕ ਹੈ,
ਕਰਮਾ ਕਿਤੇ ਨਾ ਕਿਤੇ ਆ ਕੇ ਤਾਂ ਇਫੈਕਟ ਪਾਉਂਦਾ ਹੀ ਹੈ।
ਪਾਉਂਦਾ ਹੀ ਹੈ। ਤੁਸੀਂ ਮੈਨੂੰ ਗਲਤ ਬੋਲੋਗੇ, ਇਹ ਨਹੀਂ ਪਤਾ ਤੁਹਾਡੇ ਤੁਹਾਡੇ ਵੀ ਜਵਾਕ ਹੋਣੇ ਆ, ਇਹ ਨਹੀਂ ਪਤਾ ਤੁਹਾਡਾ ਜਵਾਕ ਕਦੋਂ ਕਿਵੇਂ ਨਿਕਲੇ।
ਡੈਫੀਨੇਟਲੀ।
ਇਹਦਾ ਮਤਲਬ ਤੇਰੇ ਬਾਪੂ ਨੇ ਟੈਂਪੂਆਂ ਨਾਲ ਜ਼ਿਆਦਤੀ ਕੀਤੀ ਆ, ਤੂੰ ਤਾਂ ਜੰਮਿਆ ਉਹਦੇ ਘਰ।
ਸਿੱਧੇ ਹੁੰਨੀ ਜਿਹੜੇ ਸੜਦੇ ਨੇ ਸਾਡੇ ਕੋਲ, ਵੇਖੀ ਫਿੱਟ ਪੈਂਦੇ ਕਿਵੇਂ ਰਾਈਮ ਤੇ। ਬੜੀ ਤੇਰੀ ਨਾ ਤੂੰ ਕਿਸੇ ਗੱਲ ਦੀ।
ਭੇਡ ਵੀ ਸੋਹਣੀ ਹੁੰਦੀ ਏ ਤੋਂ।
ਤੁਹਾਡੇ ਪਰਸ ਚ ਡੌਗੀ ਆ, ਦਿਲ ਵਿੱਚ ਦੱਸ ਦੋ ਕੀ, ਕੱਲੇ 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 ਕਿੱਥੇ ਚੱਲੇ।
ਇੱਕ ਕੰਮ ਕਰ, ਪਿੱਛੇ ਪਾਣੀ 'ਚ ਡੁੱਬ ਕੇ ਮਰ ਜਾ। ਜੀ ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।